ਟਾਈਮ ਹੋਇਆ ਪਿਆ, ਸਵਾਰੀਆਂ ਪੂਰੀਆਂ ਹੀ ਸਾਡੀਆਂ।
52 ਸਵਾਰੀਆਂ ਕਰਤੀਆਂ।
ਅੰਕਲ, ਮੈਨੂੰ ਚੜਨ ਦੋ, ਪਰੇ ਹੋ।
ਨਹੀਂ ਚੜਨ ਦੇਣਾ ਮਗਰਲੀ ਬੱਸ।
ਕਿਉਂ ਜਾਣਗੇ? ਸਵਾਰੀਆਂ ਪੂਰੀਆਂ ਆਈਆਂ, ਸਾਡਾ ਟਾਈਮ ਹੋਇਆ
ਉਹ ਮੈਂ ਰੋਜ਼ ਹੀ ਚੜ ਕੇ ਜਾਨੀ ਆ।
ਉਹ ਰੋਜ਼ ਚੜਦੇ ਆ, ਕੱਲ ਤਾਂ ਹੁਣ 52 ਸਵਾਰੀਆਂ ਕੀਤੀਆਂ,
ਪਿਆ, ਟਾਈਮ ਲੇਟ ਕਰੀ ਜਾਂਦੀ ਤੂੰ ਸਾਡਾ।
ਕਾਹਦੀਆਂ 52?
53।
ਉਹ ਬਦਲ ਗਿਆ ਟਾਈਮ ਹੁਣ, ਉਹ ਬਦਲ ਗਏ।
ਤੂੰ ਨਹੀਂ
ਮੈਂ ਖੜ ਕੇ ਜਾਵੜੂ ਅੰਕਲ।
ਖੜ ਕੇ ਤੂੰ ਕਿਵੇਂ ਜਾਵੜੇਗੀ ਤੂੰ?
ਖੜ ਖੜ, ਜੋ ਸੀਟਾਂ ਹੀ ਪੂਰੀਆਂ ਪੂਰੀਆਂ ਲੈ ਕੇ ਤੂੰ ਖੜ ਕੇ ਕਿੱਥੇ ਜਾਏਂਗੀ?
ਨਹੀਂ
ਉਹ ਤੂੰ ਪਰੇ ਹੋ, ਸ਼ਤਰ ਮੁਰਗ ਜਿਹਾ ਕਰਦਾ ਕੀ, ਪਰੇ ਹੋਵੇ।
ਨਹੀਂ, ਤੂੰ ਬੱਸ ਤੇ ਹੋ ਜਾ। ਉਹ ਬਈ ਯਾਰ ਤੱਕ ਕਮਾ।
ਕੇ ਪਾਸੇ ਹੋ, ਸਾਰਿਆਂ ਨੂੰ ਹੈਰਾਨ ਕਰੀ ਜਾਂਦੀ ਆ।
ਐਵੇਂ ਕਿਵੇਂ ਹੋ ਪਾਸੇ?
ਬੱਸ ਟੱਕੀ ਵੀ ਆ ਪੈ ਫੁੱਲ ਸਵਾਰੀਆਂ ਸਾਰੀਆਂ।
ਪਰੇ ਹੋ, ਪਰੇ ਹੋ,
ਮੈਂ ਤੈਨੂੰ ਪਹਿਲੇ ਕਿਹਾ ਸੀ ਬਈ ਤੋਰਨਾ ਬੱਸ ਜੋ
ਪਰੇ ਹੋ, ਮੈਨੂੰ
ਤੋੜਦਾ ਨਹੀਂ ਤੂੰ ਜੱਬ ਪਾ
ਸਵਾਰ,
ਚੜਨ ਦੇ,
ਲਿਆ ਆ ਕੇ।
ਤੂੰ ਪਰਾਂ ਚੱਲ ਇੱਥੋਂ, ਤੂੰ ਕਮਾਲ
ਮੈਨੂੰ ਚੜਨ ਦੇ। ਉਹ ਪਰੇ ਹੋ,
ਲੈ ਮੱਲੋ ਮੱਲੀ
ਹੋ ਗਈ।
ਮੈਂ
ਤੋਰ
ਚੜੀ ਜਾਂਦੀ ਆ।
ਚੜਨ ਦੇ ਮੈਨੂੰ।
ਯਾਰ ਡਰਾਈਵਰਾ ਬੱਸ ਤੋਰ ਯਾਰ ਤੂੰ।
ਓ ਬਾਬੂ, ਤੂੰ ਦੱਸ, ਪਰੇ ਹੋ ਜਾ।
ਚੱਲ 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 ਚੱਲ।
ਕੀ ਗੱਲ ਆ ਬਈ, ਕਿਉਂ ਨਹੀਂ ਚੜਨ ਦਿੱਤੀ ਨਵੀਂ ਸਵਾਰੀ?
ਗੱਲ ਕੁਛ ਨਹੀਂ ਬਈ, ਬਸ ਇੱਕ ਸਾਡਾ ਟਾਈਮ ਪੂਰਾ ਪੂਰਾ ਹੁੰਦਾ ਕਿ ਕਾ ਇਹਨੇ ਹੈਰਾਨ ਕੀਤਾ ਸਾਨੂੰ।
ਨਹੀਂ, ਹੈਰਾਨ ਵਾਲੀ ਕੀ ਗੱਲ ਹੋ ਗਈ?
ਹੈਰਾਨ ਵਾਲੀ ਬਈ 52 ਸਵਾਰੀਆਂ ਕਰਤੀਆਂ, ਇਹ ਕਹਿੰਦੀ ਮੈਨੂੰ ਵੀ ਚੜੋ, ਇਹਨੂੰ ਅਸੀਂ ਕਿੱਥੋਂ ਚੜਾ ਦਈਏ ਬੱਸ 'ਚ ਦੱਸੋ?
ਇਹੀ ਗੱਲ ਹੋਈ ਡਰਾਈਵਰ ਸਾਹਿਬ?
ਇਹੀ ਗੱਲ ਹੋਈ ਹੈ ਜੀ, 52 ਦਾ ਰੂਲ ਬਣਾਤਾ, ਇਹ ਘੰਟਾ ਰੌਲਾ ਪਾ ਕੇ ਸਾਰੀਆਂ ਸਾਡਾ ਟਾਈਮ ਮਿਸ ਕਰਾਤਾ, ਸਾਰੀਆਂ ਸਵਾਰੀਆਂ ਥੱਲੇ ਉਤਰ ਗਈਆਂ, ਪ੍ਰਾਈਵੇਟ ਵਾਲੇ ਮਗਰ ਪੈ ਗਏ ਸਾਡੇ।
ਸਾਰੀਆਂ ਸਵਾਰੀਆਂ ਥੱਲੇ ਲਾਤੀਆਂ ਇਹਨਾਂ ਨੇ।
ਨਹੀਂ, ਫਿਰ ਖੜਾ ਕੇ ਲੈ ਜਾਂਦੇ, ਏਡੀ ਕਿੱਡੀ ਕੁ ਗੱਲ ਸੀ।
ਖੜਾ ਕੇ ਹੁਣ ਕਿੰਨੇ ਕਿੰਨੂੰ ਖੜਾ ਖੜਾ ਕੇ ਚੜਾਵਾਂਗੇ?
ਫਿਰ ਇਹਨੂੰ ਵੇਖ ਕੇ ਹੋਰ ਚੜਦੇ ਆ।
ਇੱਕ ਹੁਣ ਜਦੋਂ 52 ਪੂਰੀਆਂ ਹੋ ਗਈਆਂ।
ਇਹ ਰੂਲ ਬਣ ਗਿਆ 52 ਸਵਾਰੀਆਂ ਦਾ। ਬੀਬੀ, ਤੂੰ ਮਗਰਲੀ ਬੱਸ ਤੇ ਜਾ ਵੜਨਾ ਸੀ।
ਐਵੇਂ ਕਿਵੇਂ ਮਗਰਲੀ ਜਾ ਵੜਦੀ ਭਾਈ? ਮੈਂ ਤਾਂ ਰੋਜ਼ ਜਾਨੀ ਆ, ਫ੍ਰੀ ਐ।
ਰੋਜ਼ ਜਾਂਦੀ ਤੁਹਾਡੇ ਨਾਲ ਜਾਂਦੀ ਇਹ?
ਜਾਂਦੀ ਤਾਂ ਹੈ ਜੀ, ਰੋਜ਼ ਜਾਂਦੀ ਹੈ, ਫਿਰ ਅਸੀਂ ਕੀ ਕਰੀਏ? ਸਵਾਰੀਆਂ ਪਹਿਲਾਂ ਪੂਰੀਆਂ ਸੀ।
ਪੂਰੀਆਂ ਸੀ ਉਹ ਕਹਿੰਦੇ ਸਵਾਰੀਆਂ ਫਿਰ।
ਐਵੇਂ ਕਿਵੇਂ ਸਵਾਰੀਆਂ ਪੂਰੀਆਂ ਸੀ? ਸਾਨੂੰ ਕਿਹੜਾ ਪਤਾ ਸੀ ਵੀ ਪੂਰੀਆਂ ਹੈਗੀਆਂ ਕਿ ਹੈ ਨਹੀਂ ਹੈਗੀਆਂ।
ਨਹੀਂ, 52 ਸਵਾਰੀਆਂ, ਬੱਸ ਤਾਂ ਖਾਲੀ ਪਈ ਆ।
ਬਸ ਹੁਣ ਖਾਲੀ ਹੈ ਜੀ, ਜਦੋਂ ਇਹਨੇ ਰੌਲਾ ਪਾਈ ਰੱਖਿਆ ਸਵਾਰੀਆਂ ਥੱਲੇ ਉਤਰ ਗਈਆਂ।
ਬਈ ਸਵਾਰੀਆਂ ਪੂਰੀਆਂ ਸੀ ਬਈ, ਸਾਰੀ ਇੱਕ ਇੱਕ ਸਾਰੀ ਸੀਟਾਂ ਰੁਕੀਆਂ ਪਈਆਂ ਸੀਗੀਆਂ।
ਨਹੀਂ, ਪਹਿਲਾਂ ਬੱਸ ਭਰੀ ਸੀ। ਹਾਂ,
ਇਹਦੇ ਕੰਜਰਖਾਨੇ ਨੇ ਸਾਰੀਆਂ ਸਵਾਰੀਆਂ ਲਾਤੀਆਂ। ਕਿਸੇ ਨੇ ਬਈ ਕੰਮਾਂ ਕਾਰ ਇਹਦੇ ਨਾਲ, ਕਿਸੇ ਨੇ ਘਰੇ ਜਾਣਾ ਆਪਦੇ, ਸਾਰਾ ਜੱਬ ਪਾ ਕੇ ਰੱਖਤਾ, ਸਾਰੀਆਂ ਸਵਾਰੀਆਂ ਥੱਲੇ ਲਾ
ਇਹੀ ਗੱਲ ਹੋਈ ਹੈ। ਨਹੀਂ, ਰੂਲ ਦਾ ਹਾਂ।
ਮੈਂ ਪੈਰ ਲਤੜ ਕੇ ਜਾਂਦੀ ਸੀ ਇਹਨਾਂ ਦੀ? ਮੈਂ ਤਾਂ ਬੱਸ 'ਤੇ ਚੜ ਕੇ ਜਾਣਾ ਸੀ, ਮੈਂ ਖੜ ਕੇ ਵਗ ਜਾਂਦੀ। ਇਹਨਾਂ ਨੇ ਮੈਨੂੰ ਚੜਾਇਆ ਨਹੀਂ ਦੋਹਾਂ ਨੇ।
ਉਹ ਰੂਲ ਬਣਿਆ, ਸਰਕਾਰ ਨੇ ਰੂਲ ਬਣਾਤਾ ਨਵਾਂ ਇਹ।
ਮੈਨੂੰ ਨਹੀਂ ਰੂਲਾਂ ਦਾ ਪਤਾ, ਮੇਰੇ ਘਰੇ ਕਿਹੜਾ ਚਿੱਠੀ ਭੇਜੀ ਸੀਗੀ।
ਤੇ ਚਿੱਠੀ ਹੁਣ ਤੈਨੂੰ ਕੱਲੀ ਨੂੰ ਥੋੜੋ ਭੇਜਣੀ ਸੀ ਉਹਨਾਂ ਨੇ, ਪਰ ਇਹ ਗਲਤ ਤਾਂ ਕੀਤਾ ਤੂੰ।
ਮੈਂ ਕਾਹਦਾ ਗਲਤ ਕੀਤਾ? ਮੈਂ ਪਿੰਡ ਨਹੀਂ, ਮੈਂ ਤਾਂ ਰੋਜ਼ ਸ਼ਾਮ ਨੂੰ ਇਸੇ ਬੱਸ ਤੇ ਚੜ੍ਹਦੇ ਸਬਜ਼ੀ ਲੈ ਕੇ ਆਉਣੀ ਹੁੰਦੀ ਆ ਮੈਂ ਤਾਂ।
ਕਿੰਨੀ ਦੂਰ ਪਿੰਡ, ਕਿੰਨੀ ਵਾਟ ਆ? ਲੈ ਤੂੰ ਕੰਮ ਇੱਥੇ ਕੱਲੀ ਸਬਜ਼ੀ ਲੈਣੀ ਆਉਣੀ ਆ ਬਸ
ਸਬਜ਼ੀ ਲੈਣੀ ਆਉਣੀ ਆ ਮੈਂ, ਹੋਰ 2 ਕਿਲੋਮੀਟਰ ਜਾਣਾ ਪੈਂਦਾ ਸਬਜ਼ੀ ਤੇ, ਫਿਰ ਦੂਜਾ ਜਿਹੜਾ ਆਟੋ ਵਾਲਾ ਉਹ ਤਾਂ 20 ਰੁਪਏ ਮੰਗਦਾ, ਫਿਰ ਮੈਂ ਰੋਜ਼ ਇਹਦੇ ਤੇ ਹੀ ਵਗਦੀ ਆ ਭਾਈ।
ਲਓ, ਆਹ ਕੰਮ ਆ ਇੱਥੇ ਵੇਖੋ, ਇਹ ਬੀਬੀ ਨੂੰ ਕੋਈ ਕੰਮ ਨਹੀਂਗਾ, ਠੀਕ ਆ ਇੱਥੇ ਤਾਂ, ਪਰ ਇਹ ਕੱਲੀ ਸਬਜ਼ੀ ਲੈਣ ਆਉਂਦੀ ਆ, 2 ਕਿਲੋਮੀਟਰ ਬੱਸ ਤੇ ਚੜ੍ਹ ਕੇ ਆਉਂਦੀ ਆ। ਅੱਜ 52 ਸਵਾਰੀਆਂ ਪੂਰੀਆਂ ਹੋ ਗਈਆਂ ਸੀ ਜਿਹੜਾ ਰੂਲ ਬਣਾਇਆ, ਤੇ ਅੱਜ ਤੁਸੀਂ ਗੱਲ ਵੇਖ ਲਓ ਹੁਣ ਇਹ ਸਹੀ ਆ। ਹੁਣ ਫਿਰ ਜੀ ਕੀ ਕਹਿਣਾ ਤੁਸੀਂ?
ਹੁਣ ਫੇਰ ਕੀ ਜੀ, ਇਹਦੀ ਸਬਜ਼ੀ ਨੇ ਸਾਡਾ ਟਾਈਮ ਮਿਸ ਕਰਾਤਾ ਗਾ, ਹੁਣ ਸਾਨੂੰ ਮੈਨੇਜਰ ਗਾਲਾਂ ਕੱਢੀ ਜਾਂਦਾ।
ਹੂੰ
ਸਾਰੀਆਂ ਸਵਾਰੀਆਂ ਥੱਲੇ ਲਾਤੇ ਹੀ ਇਹਨੇ ਤੇ ਸਾਡਾ ਉਹ ਨੁਕਸਾਨ ਹੋ ਗਿਆ। ਅਗਲੇ ਨੇ ਤਾਂ ਟਿਕਟਾਂ ਕਟਵਾਈਆਂ ਸੀ ਸਾਰਿਆਂ ਨੇ ਹੀ ਪਹਿਲਾਂ ਸਵਾਰੀ, ਇਹ ਧੱਕਾ ਹੀ ਕਰੀ ਜਾਂਦੀ ਹੈ ਸਾਡੇ ਨਾਲ ਜਾਣਾ ਹੀ ਆ।
ਪਹਿਲੀ ਵਾਰੀ ਬੰਦੇ ਚੜੇ ਸੀ ਬੱਸ 'ਚ।
ਹੋਰ ਬਈ ਸਾਰੀ ਬੱਸ ਸਰਕਾਰੀ ਵਿੱਚ ਬੁੜੀਆਂ ਹੀ ਹੁੰਦੀਆਂ, ਪਹਿਲੀ ਵਾਰ ਬੰਦੇ ਜਿਹੜੇ ਸੀ ਮਸਾਂ ਪੈਸਾ ਇਕੱਠਾ ਹੋਇਆ ਸੀ, ਟਿਕਟਾਂ ਕਟਾਈਆਂ, ਇਹਨੇ ਸਾਰਾ ਜੱਬ ਪਾਤਾ ਆ ਕੇ।
ਮੈਂ ਕਾਹਦਾ ਜੱਬ ਪਤਾ, ਤੂੰ ਮੇਰੇ ਸਿਰ ਹੀ ਚੜੀ ਜਾਂਦਾ ਵੇ।
ਤੇ ਫਿਰ ਵੀ ਦੇਖਿਆ ਤੇ ਹੋਰ ਫਿਰ ਜਦੋਂ ਹਾਂਜੀ
ਨਾਲੇ ਸਾਡੀਆਂ ਟਿਕਟਾਂ ਕੱਟੀਆਂ ਕਟਾਈਆਂ ਰਹਿ ਗਈਆਂ, ਸਵਾਰੀਆਂ ਦੇ ਪੈਸੇ ਵੀ ਵਾਪਸ ਲੈ ਗਈਆਂ। ਹੁਣ ਅਸੀਂ ਗਾਂਹ ਕੀ ਜਵਾਬ ਦੇਵਾਂਗੇ?
ਗਾਂ ਜਵਾਬ ਤੂੰ ਮੈਨੂੰ ਚੜਾ ਲੈਂਦਾ, ਇਹ ਕੰਜਰਖਾਨਾ ਮੈਂ ਪਾਉਂਦੀ ਹੋਈ ਨਾ।
ਦੱਸੋ ਫਿਰ ਦਿਓ,
ਤੈਨੂੰ ਬੀਬੀ ਅਸੀਂ ਕਿੱਥੋਂ ਚੜਾ ਲਈਏ ਜੋ ਸਰਕਾਰ ਨੇ ਰੂਲ ਕਰਤਾ, ਤੈਨੂੰ ਚੜਾ ਕੇ ਅਸੀਂ ਨੌਕਰੀ ਤੋਂ ਥੱਲੇ ਲੈਣਾਗਾ।
ਬਣਾ ਤਾਂ ਮੈਨੂੰ ਨਹੀਂ ਪਤਾ ਤੇਰੇ ਰੂਲਾਂ ਦਾ, ਮੈਨੂੰ ਤਾਂ ਤੂੰ ਚੜਾ ਲੈਂਦਾ ਨਾ, ਕੁਝ ਹੁੰਦਾ ਹੀ ਨਹੀਂ ਸੀਗਾ।
ਤੇ ਬੱਸਾਂ ਇੰਨੀਆਂ ਹੋਰ ਆਉਂਦੀਆਂ, ਹੋਰ ਕਿਸੇ ਸਰਕਾਰੀ 'ਚ ਚੜ ਜਾਂਦੀ ਤੂੰ।
ਤੂੰ ਹੋਰ ਬੱਸ ਤੇ ਜਾ ਵੜਦੀ, ਪ੍ਰਾਈਵੇਟ ਤੇ ਜਾ ਵੜਦੀ 2 ਕਿਲੋਮੀਟਰ।
ਹੁਣ ਜੇ ਇਹ 52 ਚੜਾਉਂਦੇ ਫਿਰ ਦੂਜੇ ਕਿਹੜਾ 60 ਚੜਾ ਕੇ ਲੈ ਜਾਣਗੇ, ਉਹ ਵੀ 52 ਹੀ ਲੈ ਕੇ ਜਾਣਗੇ।
ਨਹੀਂ, ਉਹ ਤਾਂ ਵਿਚਾਰੇ ਲੈ ਜਾਣਗੇ, ਉਹਨਾਂ ਨੂੰ ਤਾਂ ਸਵਾਰੀ ਨਹੀਂ ਪੈਂਦੀ। ਪ੍ਰਾਈਵੇਟ ਵਾਲੇ ਤਾਂ ਵਿਚਾਰੇ ਚੀਕਾਂ ਮਾਰੀ ਜਾਂਦੇ ਆ, ਇਹ ਤਾਂ ਫਰੀ ਵਾਲੇ ਕੰਮ ਨੇ ਜਮਾ ਬੇੜਾ ਬਹਾ ਕੇ ਰੱਖਦਾ। ਉਹਦਾ ਟਰਾਂਸਪੋਰਟਾਂ ਚੁੰਡ ਚਲਾ ਕੇ ਰੱਖਤੀਆਂ, ਉਹ ਤਾਂ ਵਿਚਾਰੇ ਆ ਲਾਈ ਬੈਠੇ ਆ ਪੋਸਟਰ, ਉਹ ਪਿੱਛੇ ਜੇ ਦੀਵਾਲੀ ਵਾਲੇ ਕਾਲੀ ਵਾਲੀ ਲਾਈ ਬੈਠੇ। ਤੂੰ ਪ੍ਰਾਈਵੇਟ ਦੇ 2 ਕਿਲੋਮੀਟਰ ਤਾਂ ਜਾਣਾ ਸੀ ਤੂੰ,
ਐਵੇਂ ਕਿਵੇਂ 40 ਰੁਪਏ ਲੱਗਦੇ ਆ, 20 ਆਉਣ ਦੇ ਲੱਗਦੇ, 20 ਜਾਣ ਦੇ ਲੱਗਦੇ ਆ, ਕੌਣ ਦਊਗਾ?
ਤੇ 20 ਰੁਪਏ ਹੁਣ ਇਹਨਾਂ ਦੇ ਨਹੀਂ ਦੇਣੇ ਤੈਨੂੰ 20 ਰੁਪਏ ਫਿਰ।
ਤੇ ਇਹ ਦੇ ਦੇਣ, ਮੈਂ ਰੋਜ਼ ਹੀ ਆਉਣੀ ਆ, ਮੈਨੂੰ ਪਤਾ ਨਹੀਂ ਗਾ ਗਾਂ ਦੀ।
ਨਹੀਂ ਫਿਰ ਸੀਟ ਹੁਣ ਤੇਰੀ ਇੱਥੇ ਕੀ, ਉਹ ਤਾਂ ਰਜਿਸਟਰੀ ਕਰਾਈ ਸੀ ਵੀ ਤੇਰੀ ਸੀਟ ਉਹੀ ਹੈ, ਤੈਨੂੰ ਛੱਡਣੀ ਆ ਉਹਨਾਂ ਨੇ।
ਤੇ ਰਜਿਸਟਰੀ ਤਾਂ ਇਹਨਾਂ ਦੀ ਵੀ ਨਹੀਂ ਕਰਾਈ ਗਈ, ਰਜਿਸਟਰੀ ਇਹਨਾਂ ਦੀ ਕਰਾਈ ਹੈ, ਸਾਰੀਆਂ ਬੁੜੀਆਂ ਹੀ ਚੜ੍ਹ ਕੇ ਜਾਂਦੀਆਂ ਗਾ, ਮੈਨੂੰ ਲੈ ਜਾਂਦਾ।
ਤੇ ਫਿਰ ਜਦੋਂ ਉਹ ਕਹਿੰਦਾ ਸੀਟ ਹੀ ਹੈ ਨਹੀਂ ਸੀਗੀ ਬੱਸ ਦੇ ਵਿੱਚ,
ਮੈਂ ਉਹ ਹੈਗੀ ਸੀ, ਸਾਰਾ ਕੁਝ ਸੀ, ਇਹਨਾਂ ਦੇ ਚੜਾਉਣ ਵਾਲੇ ਲੱਛਣ ਹੀ ਨਹੀਂ ਸੀ ਪੱਤਰਕਾਰਾ।
ਇਹੀ ਗੱਲ ਸੀਗੀ।
ਕਿਉਂ ਜੀ? ਸੀਟਾਂ ਬੁੱਕ ਸੀ ਸਾਰੀਆਂ, ਇਹਦੇ ਕਲੇਸ਼ ਨੇ ਸਵਾਰੀਆਂ ਤਾਰੀਆਂ ਸਾਰੀਆਂ। 20 ਰੁਪਈਆ ਦੀ ਸਬਜ਼ੀ ਨੇ
ਉਹ ਤਾਂ ਇਹ ਕਹਿੰਦੇ ਆ ਡਰਾਈਵਰ ਸਾਹਿਬ ਤਾਂ ਫਿਰ
ਮੈਂ ਕਹਿੰਦਾ ਕਲੇਸ਼ ਕੀਤਾ ਬਾਬੂ, ਤੂੰ ਸਿਆਣਾ ਬਿਆਣਾ ਗਾ।
ਇੱਥੇ ਖੜ ਗਈਆਂ ਤੂੰ, ਸਵਾਰੀਆਂ ਤੇਰੇ ਰੌਲੇ ਨਾਲ ਸਾਰੀਆਂ ਉਤਰੀਆਂ ਥੱਲੇ।
ਮੇਰੇ ਸਵਰੌਲੇ ਨਾਲ ਨਹੀਂ ਉਤਰੀਆਂ, ਮੈਨੂੰ ਚੜਾ ਲੈਂਦਾ ਇਹਨੇ।
ਨਹੀਂ ਬੋਲਦੀ ਤਾਂ ਤੂੰ ਕੱਬਾ ਹੀ ਆ,
ਮੈਂ ਕੱਬਾ ਕੀ ਬੋਲਦੀ ਆਹ ਸ਼ਤਰ ਮੁਰਗ ਜਿਹਾ ਚੰਗਾ ਬੋਲਦਾ ਆਹ, ਇਹਨੇ ਚੜਾਇਆ ਹੀ ਨਹੀਂ ਮੈਨੂੰ।
ਕਿਉਂ ਇਹੀ ਗੱਲ ਹੋਏ?
ਬਈ ਮੈਂ ਕਿਵੇਂ ਚੜਾਵਾਂ ਬਈ ਇਹਨੂੰ, ਜਦੋਂ ਪਿਆਰ ਨਾਲ ਹੀ ਕਹਦਾ ਵੀ ਸਵਾਰੀਆਂ ਪੂਰੀਆਂ ਹੋ ਗਈਆਂ।
ਪਿਆਰ ਤੂੰ ਤਾਂ ਪਿਆਰ ਨਾਲ ਜਮਾ ਹੀ ਨਹੀਂ ਬੋਲਦਾ।
ਤੇ ਪਿਆਰ ਨਾਲ ਹੀ ਬੋਲਿਆ ਸੀ ਤੈਨੂੰ, ਤੂੰ ਫਿਰ ਮੇਰੀ ਥਾਂ ਤੇ ਅਜਾ ਕਨੈਕਟਰ ਤੂੰ ਬਣ ਜਾ, ਮੈਂ ਉਤਰ ਜਾਣਾ ਥੱਲੇ।
ਬੋਲਿਆ ਸੀ 52 52 ਕਰ ਦੇਣਾ 60 60
ਮੈਨੂੰ ਤਾਂ ਐਂ ਲੱਗਦਾ ਇਹ ਤਾਂ 52 ਲੈ ਹੀ ਜਾਂਦਾ ਹੋਊਗਾ, ਇਹ ਤਾਂ 52 ਲਿਆਂਦੀ ਨਹੀਂ ਦਿੰਦੀ ਮੈਨੂੰ ਬੱਸ ਤੇ, ਜਿਹੜੇ ਹਿਸਾਬ ਨਾਲ ਤੂੰ ਐਂ ਬੋਲਦੀ ਆ। ਘਰੇ ਵੀ ਆਹੀ ਕੰਮ ਚੱਲਦਾ,
ਘਰੇ ਆਹ ਕੰਮ ਕਾਹਨੂੰ ਚੱਲਦਾ, ਇਹਨੇ ਮੇਰਾ ਪਾਰਾ ਚੱਕਤਾ, ਮੈਂ ਬੀਪੀ ਵਧਾਤਾ ਮੇਰਾ ਇਹਨੇ। ਮੈਂ
ਸਾਰਾ ਬੀਬੀ ਕਾਹਦੇ ਨਾਲ ਚੱਕਦਾ ਤੇਰਾ? ਇਹਨੇ ਤੈਨੂੰ ਕਿਹਾ ਸੀ 52 ਪੂਰੀਆਂ।
ਉਹਨਾਂ ਦਾ ਗੇੜਾ ਮਿਸ ਕਰਾਤਾ ਉਹਨਾਂ ਨੇ, ਜੇ ਨੌਕਰੀ ਨੂੰ ਖਤਰਾ
ਕੋਈ ਨੌਕਰੀ ਨੂੰ ਖਤਰਾ ਨਹੀਂ, ਮੇਰੇ ਵੀ ਜਵਾਕਾਂ ਨੂੰ ਖਤਰਾ। ਮੈਂ ਸ਼ਾਮ ਨੂੰ
ਬਣ ਗਿਆ। ਵੇਖ ਲੈ ਜਦੋਂ 52 ਸੀਟਾਂ ਤੇ 52 ਸਵਾਰੀਆਂ ਪੂਰੀਆਂ, ਬਸ ਪੂਰੀਆਂ ਹੀ ਜਾਣਗੀਆਂ, ਇਹ ਵੱਧ ਚੜਾਈ ਨਹੀਂ ਸਕਦੇ, ਇਹਨਾਂ ਦੀ ਨੌਕਰੀ ਨੂੰ ਖਤਰਾ।
ਆ 4 ਦਿਨਾਂ ਨੂੰ ਮੈਂ ਤੁਹਾਨੂੰ ਦਿਖਾ ਦੂੰ, ਆਹੀ ਬੱਸਾਂ ਹੋਣਗੀਆਂ ਤੇ ਤੂੜੀ ਵਾਂਗੂ ਲੱਦ ਲੱਦ ਕੇ ਲੈ ਕੇ ਜਾਣਗੇ, 4-5 ਤੇ ਇਹਦੇ ਵਰਗੇ ਬਿਲੰਕਦੇ ਹੋਣ।
ਐ ਬੰਦ ਐਂ ਹੋਊਗਾ ਰੂਲ?
ਬਈ ਆਏ ਨਾ ਬੋਲ, ਤੈਨੂੰ ਅਸੀਂ ਕੋਈ ਮਾੜਾ ਚੰਗਾ ਨਹੀਂ ਬੋਲਿਆ, ਠੀਕ ਹੈ, ਕੁਛ ਨਹੀਂ ਕਿਹਾ। ਨਹੀਂ ਚੜਾਉਣਾ ਤਾਂ ਨਹੀਂ ਚੜਾਉਣਾ ਸੀ।
ਨਹੀਂ, ਇਹ ਡੇਲੀ ਡੇਲੀ ਆਉਂਦੀ ਆ ਤੁਹਾਡੇ ਨਾਲ।
ਸਵਾਰੀਆਂ
ਡੇਲੀ ਵਾਲਾ ਕੰਮ ਹੀ ਆ ਜੀ, ਕਿਤੇ ਹੀ ਮਿਸ ਹੁੰਦੀ ਆ, ਵਿਚਾਲੇ ਖੜ ਜਾਂਦੀ ਆ ਮੂਹਰੇ ਆਉਂਦਿਆਂ ਦੇ, ਉਧਰੋਂ ਚੜਾਉਣੀ ਪੈਂਦੀ ਆ, ਇਧਰੋਂ ਮੁੜਦੇ ਆ ਜਦੋਂ ਫੇਰ ਕਲੇਸ਼ ਕਰਦੀ ਆ, ਕਲੇਸ਼ ਕਰਕੇ ਫੇਰ ਉੱਥੇ ਤਾਰਨੀ ਪੈਂਦੀ ਆ, ਮੱਲੋ ਮੱਲੀ ਚੜ੍ਹਦੀ। ਅਸੀਂ ਤਾਂ ਚੜਾ ਕੇ ਪਹਿਲਾਂ ਹੀ ਖੁਸ਼ ਨਹੀਂ ਸੀ ਇਹਨੂੰ।
ਮੈਨੂੰ ਤਾਂ ਫਿਰ ਇਹ ਹਿਸਾਬ ਨਾਲ ਤੇ ਬੱਸ ਬੰਦ ਕਰਾ ਦੂਗੀ।
ਬੱਸ ਬੰਦ ਵਾਲੀ ਗੱਲ ਹੀ ਆ ਜੀ, ਹੁਣ ਅੱਜ ਟਾਈਮ ਬੱਸ ਹੋ ਗਿਆ।
ਦੱਸੋ ਫਿਰ
ਮੈਂ
ਜਿੱਥੇ ਬੱਸ ਰੋਕਣ ਦਾ ਨਹੀਂ ਜਗ੍ਹਾ ਹੁੰਦੀ ਨਾ, ਤਾਂ ਉੱਥੇ ਵੀ ਮੂਹਰੇ ਹੋ ਕੇ ਖੜ ਜਾਂਦੇ ਵੀ ਇੱਥੇ ਵੀ ਬੱਸ ਰੋਕੋ।
ਅੱਡਾ ਬਾਹਰ ਦੇ ਘਰ ਦੇ ਬਾਹਰ ਦੇ ਵਿੱਚੋਂ ਚੜ੍ਹਦੀ ਆ ਇਹ?
ਹਾਂ, ਬਾਹਰ ਚ ਰਕਵਾਉਂਦੀ ਆ, ਵਿਚਾਲੇ ਹੋ ਕੇ ਐ ਖੜ ਜਾਂਦੀ ਹੈਗੀ ਇਹ।
ਅੱਡਾ ਕਿੰਨੀ ਦੂਰ ਆ ਘਰ ਤੋਂ?
ਅੱਡਾ ਤਾਂ 2 ਮਿੰਟਾਂ ਦੀ ਵਾਟ ਤੀ ਆ ਫਿਰ।
ਤੇ 2 ਮਿੰਟਾਂ ਦੇ ਫੇਰ ਤੂੰ ਗਾਹਾਂ ਦੀ ਡੀਸੀ ਲੱਗੀ ਆ, ਤੂੰ ਉੱਥੇ ਅੱਡੇ ਤੇ ਜਾਇਆ ਕਰ।
ਤੇ ਇਹ ਡੀਸੀ ਲੱਗਿਆ ਵੀ ਕੰਡਕਟਰ ਹੀ ਲੱਗਿਆ ਹੈ, ਇਹ ਵੀ ਕੰਡਕਟਰ ਹੀ ਆ।
ਤੇ ਇਹਦਾ ਡੀਸੀ ਕੰਮ ਆ ਉਹਨਾਂ ਦਾ, ਉਹਨਾਂ ਨੇ ਟਾਈਮ ਤੇ ਸਵਾਰੀਆਂ ਪਹੁੰਚਾਉਣੀਆਂ। ਜਿਹੜੇ ਵਿੱਚ ਲੌਂਕਦੇ ਹੁੰਦੇ ਉਹ ਵੀ ਮੁੜ ਕੇ ਉਹ ਵੀ ਸ਼ਿਕਾਇਤਾਂ ਕਰਦੇ ਆ। ਕਨੈਕਟਰ ਡਰਾਈਵਰ ਨੂੰ ਕਹਿਣਾ ਬਹੁਤ ਸੌਖਾ ਸਾਨੂੰ ਵੀ ਟਾਈਮ ਤੇ ਨਹੀਂ ਪਹੁੰਚਾਇਆ, ਉੱਥੇ ਬੱਸ ਰੋਕੀ ਰੱਖੀ ਐ ਕਰੀ, ਇਹਨਾਂ ਦੀਆਂ ਮਜਬੂਰੀਆਂ ਹੁੰਦੀਆਂ।
ਉਹ ਮੇਰੀਆਂ ਮਜਬੂਰੀਆਂ ਹੀ ਆ ਭਾਈ, ਮੈਥੋਂ ਨਹੀਂ ਨਿਕਲਿਆ ਜਾਂਦਾ ਘਰੋਂ।
ਕਾਹਦੇ ਉਹ ਤਾਂ ਕਹਿੰਦਾ ਨਿੱਤ ਆਉਂਦੀ ਇਹ ਸ਼ਹਿਰ ਸਪਾਟੇ ਨੂੰ ਸਬਜ਼ੀਆਂ ਨੂੰ,
ਤੇ ਨੇਤੋਂ ਤੇ ਸੈਰ ਸਪਾਟੇ ਨੂੰ ਕਿਉਂ, ਸੈਰ ਸਪਾਟੇ ਨੂੰ ਕਾਹਨੂੰ
ਤੇ ਹੋਰ ਸ਼ਹਿਰ ਸਪਾਟੇ ਸਬਜ਼ੀ ਇੱਕ ਦਿਨ ਲੈ ਆ ਪੰਜਾਂ ਦਿਨਾਂ ਲਈ, ਜ਼ਬਾਨ ਸੰਭਾਲ ਕੇ ਤੂੰ ਇਹਨਾਂ ਨਾਲ ਉਹੀ ਗੱਲ ਪਾਈ ਜਾਂਦੀ
ਪੱਤਰਕਾਰ ਜ਼ਬਾਨ ਸੰਭਾਲ ਕੇ ਬੋਲ,
ਬੋਲਦੀ ਵੇਖੋ ਜੀ,
ਆ।
ਗੱਲਾਂ ਮੈਂ ਮਾਰਦਾ।
ਆਈ ਸਾਨੂੰ ਬੋਲਦੀ ਸੀਗੀ ਇਹ।
ਇਹ ਨਹੀਂ, ਤੂੰ ਡੇਲੀ ਆਉਣਾ, ਡੇਲੀ ਜਾਣਾ, ਇਹ ਜਿਹਾ ਕਿਹੜੀ ਜੌਬ ਆ? ਘਰ ਵਾਲਾ ਕੀ ਕੰਮ ਕਰਦਾ ਤੇਰੇ?
ਉਹ ਤਾਂ ਭੱਠੇ ਤੇ ਲੱਗਿਆ ਹੋਇਆ ਹੈਗਾ।
ਤੇ ਫਿਰ ਭੱਠੇ ਤੇ ਕਿੰਨੇ ਪੈਸੇ ਕਮਾਉਂਦਾ?
ਬਸ 9-10 ਹਜ਼ਾਰ।
ਨਹੀਂ, 9-10 ਹਜ਼ਾਰ ਰੁਪਏ ਦਾ ਕਮਾਉਣਾ। ਜੇ ਇਹਨਾਂ ਨੇ ਕੋਈ ਕਾਰਵਾਈ ਕਰਤੀ, ਇਹਨਾਂ ਦਾ ਟਾਈਮ ਮਿਸ ਕਰਾਤਾ, ਸਾਰੀ ਉਮਰ ਪੈਸੇ ਨਹੀਂ ਲੱਥਣੇ ਤੁਹਾਡੇ।
ਕਾਰਵਾਈ ਤਾਂ ਮੈਂ ਕਰੂੰ ਇਹਨਾਂ ਤੇ। ਮੈਂ ਕਹੂੰਗੀ ਵੀ ਸਾਨੂੰ ਜਦੋਂ ਸਰਕਾਰੀ ਬੱਸਾਂ ਤੇ ਫ੍ਰੀ ਕੀਤਾ, ਸਾਨੂੰ ਜਦੋਂ ਆਧਾਰ ਕਾਰਡ ਤੇ ਅਸੀਂ ਬੁੜੀਆਂ ਜਮਾਂ ਫ੍ਰੀ ਜਾਂਦੀਆਂ, ਫਿਰ ਇਹ ਕਿਉਂ ਨਹੀਂ ਸਾਨੂੰ ਚੜਾਉਂਦੇ?
ਹਾਂ, ਨਹੀਂ ਨਹੀਂ, ਇੱਕ ਮਿੰਟ, ਤਾਂ ਇੱਥੋਂ ਪੈਸੇ ਮੰਗੇ ਇਹਨਾਂ ਨੇ?
ਤੇ ਪੈਸੇ ਨਹੀਂ ਮੰਗੇ, ਫਿਰ ਚੜਾਏ ਨਹੀਂ ਜਦੋਂ ਫਿਰ।
ਤੇ ਫੇਰ ਜਦੋਂ ਫਿਰ ਸੀਟਾਂ ਪੂਰੀਆਂ ਹੋ ਗਈਆਂ, ਉਹਦਾ ਵੀ ਸਵਾਰੀਆਂ 52 ਪੂਰੀਆਂ ਹੋ ਗਈਆਂ।
ਐਵੇਂ ਕਿੱਥੋਂ ਆ ਖਾਲੀ ਪਈ ਆ ਬੱਸ, ਤੈਨੂੰ ਬੜਾ।
ਖਾਲੀ ਦਾ ਤੂੰ ਹੁਣ ਕਰਾ ਕੇ ਰੱਖੀ ਆ।
ਆਹ ਦੇਖ ਲਓ ਜੀ, ਆ ਤੁਹਾਡੇ ਨਾਲ ਕਲੇਸ਼ ਕਰੀ ਜਾਂਦੇ, ਸਾਡੇ ਨਾਲ ਨਿੱਤ ਹੀ ਇੰਨਾ ਕਲੇਸ਼ ਹੁੰਦਾ।
ਦੱਸੋ ਫਿਰ।
ਮੈਂ ਤਾਂ ਕੋਈ ਨਹੀਂ ਕਲੇਸ਼ ਕਰਦੀ, ਮੈਨੂੰ ਕੀ ਲੋੜ ਪਈ ਆ ਕਲੇਸ਼ ਕਰਨ ਦੀ?
ਇਹ ਬਤਨੇ ਹੁਣ ਇਹਨੂੰ ਇਹ ਦੱਸੋ ਵੀ ਇਹ ਭਜਨ ਕਰਦੀ ਹੈ, ਜਿਹੜੇ ਹਿਸਾਬ ਨਾਲ ਤੂੰ ਬੋਲੀ ਜਾਂਦੀ ਆ।
ਤੇ ਉੱਥੇ ਮੂਹਰੇ ਹੋਏ ਜਾਂਦੀ, ਉੱਥੇ ਤਾਲਾ ਖੜਿਆ ਸਾਨੂੰ।
ਤੁਸੀਂ ਇਹ ਹਾਲ ਵੇਖੋ, ਬਹੁਤ ਬੀਬੀਆਂ ਦਾ ਇਹ ਮੰਦਾ ਹਾਲ ਆ। ਮੈਂ ਕਹਿੰਦਾ ਕੰਡਕਟਰ ਡਰਾਈਵਰ ਦੇ ਲੀੜੇ ਪਾੜਨ ਤੱਕ ਜਾਂਦੀਆਂ 10 ਰੁਪਈਆਂ ਪਿੱਛੇ। ਆ 2 ਕਿਲੋਮੀਟਰ ਤੇਰਾ ਪਿੰਡ ਆ ਤੇ ਤੂੰ ਮਗਰਲੀ ਪਾਸੇ 10 ਰੁਪਏ ਲੈ ਕੇ ਜਾ ਵੜਦੀ।
ਤੇ ਮਗਰਲੀ ਵਾਲੇ ਕਿਹੜਾ ਚੜਾਉਂਦੇ ਜਦੋਂ ਇਹਨਾਂ ਨੇ ਨਹੀਂ ਚੜਾਇਆ ਮੈਨੂੰ?
ਉਹ ਤਾਂ ਕਹਿੰਦਾ ਨਿੱਤ ਜਾਂਦੀ ਆ, ਅੱਜ ਜਦੋਂ ਸਵਾਰੀਆਂ ਪੂਰੀਆਂ, ਰੂਲ ਬਣਿਆ, ਅੱਜ ਰੂਲ ਕੀਤਾ 52 ਸਵਾਰੀਆਂ ਨਹੀਂ 53 ਚੜਾ ਸਕਦੇ ਹੋ।
ਤੇ ਕਿੱਡੀ ਕੀ ਗੱਲ ਸੀ ਆ ਖੜਾ ਹੋ ਕੇ ਜਾ ਵੜਦਾ ਜਮੂਰਾ ਜਿਹਾ।
ਤੇ ਉਹਦਾ ਖੜਾ ਹੀ ਜਾਂਦਾ, ਉਹਦੇ ਕਿਹੜਾ ਕਹਿੰਦਾ ਬੈੱਡ ਡਾ ਬੱਸ 'ਚ।
ਮੈਂ ਤੈਨੂੰ ਪਹਿਲੇ ਮੇਰੀ ਜਗ੍ਹਾ ਤੇ ਆ ਜਾ ਤੂੰ।
ਤੂੰ ਚੁੱਪ ਕਰ ਵੇ, ਤੈਨੂੰ ਬੜਾ ਪਤਾ।
ਮੈਂ ਤੈਨੂੰ ਪਹਿਲੇ ਕਹਿੰਦਾ ਮੇਰੀ ਜਗ੍ਹਾ ਤੇ ਆ ਜਾ, ਸੀਟੀ ਤੂੰ ਫੜ ਲੈ, ਤੂੰ ਮਾਰ ਦੇ ਸੀਟੀ।
ਨਾ ਮੈਂ ਕਾਹਤੋਂ ਸੀਟੀ ਮਾਰਾਂ ਵੇ?
ਦੱਸ ਫਿਰ, ਕਰੋ ਗੱਲ ਫਿਰ।
ਸਹੀ ਗੱਲ ਆ ਫਿਰ।
ਮੈਂ ਤੇਰੇ ਦੋ ਮਰੂ ਲਫੜ।
ਆ ਬੋਲਦੀ ਵੇਖੋ ਜੀ ਇਹ।
ਸੀਟੀ ਮਾਰਨੀ ਤਾਂ ਫਿਰ ਸੀਟੀ ਤੂੰ ਮਾਰ ਲੈ ਫਿਰ।
ਕਿਉਂ ਮੈਂ ਕਾਹਤੋਂ ਸੀਟੀ ਮਾਰਾਂ?
ਤੇ ਫਿਰ ਤੂੰ ਉਹਦੇ ਗਲ ਪਈ ਜਾਂਦੀ ਆ ਬਿਨਾਂ ਗੱਲ ਤੋਂ ਫਿਰ।
ਮੈਂ ਗੱਲ ਕੀ ਪਈ ਆ? ਅੱਗੇ ਕੰਡਕਟਰ ਦੀ ਸੀਟ ਹੁੰਦੀ ਹੈ, ਮੈਨੂੰ ਆਖਿਆ ਤੂੰ ਖੜਾ ਹੋ ਜੀ, ਮੈਨੂੰ ਬਿਠਾ ਦੇ, ਤੇ ਫੇਰ ਪੂਰੀਆਂ ਹੋ ਜਾਂਦੀਆਂ ਸੀ, ਬਿਠਾਇਆ ਨਹੀਂ।
ਲੈ ਦੱਸੋ, ਅੱਗੇ ਅੱਗੇ ਬੰਦੇ ਬੈਠੇ ਸੀ।
ਘਰ ਵਾਲੇ ਨੂੰ ਕਹਦੇ ਸਾਈਕਲ ਸੂਕਲ ਲੈ ਦੂਗਾ ਤੈਨੂੰ, ਉਹਦੇ ਤੇ ਆ ਜਾ ਕਰੀ ਸਬਜ਼ੀ ਲੈਣ ਤੂੰ।
ਹਾਂ, ਸਾਈਕਲ।
ਸਾਈਕਲ ਤਾਂ ਲਿੱਤਾ ਸੀ, ਮੇਰੇ 'ਚ ਜਿੰਨਾ ਭਾਰ ਆ ਨਾ, ਰੋਜ਼ ਤੜਕੇ ਉਹ ਵਿਚਾਰਾ ਇੱਕ ਵਾਰ ਅੱਧੇ ਵਾਰੀ ਲੈ ਕੇ ਗਿਆ ਸੀ, ਉਹ
ਉਂਗਲਾਂ ਵੇਖੋ ਕਰਦੀ ਮੇਰੇ ਵੱਲ, ਉਂਗਲਾਂ ਵੇਖੋ।
ਹੁਣ ਫਿਰ ਡਰਾਈਵਰ ਸਾਹਿਬ ਕੀ
ਤਾਂ ਲਿਜਾਈ ਨਹੀਂ ਗਈ।
ਹੁਣ ਕੀ ਜੀ ਕੀ ਕਰ ਗਏ ਹੁਣ ਵੀ ਟਾਈਮ ਮਿਸ ਹੋ ਗਿਆ, ਕੱਲ ਨੂੰ ਵੀ ਇੱਕ ਟਾਈਮ ਮਿਸ ਹੋਊਗਾ, ਇਧਰੋਂ ਇੱਕ ਜਾਵਾਂਗੇ ਹੀ ਬਸ।
ਕਹਿਣਾ ਤੁਸੀਂ ਕੀ?
ਫਿਰ ਬਾਬਾ ਹੁਣ ਤਾਂ ਬਹਾ ਕੇ ਲੈ ਜਾ ਮੈਨੂੰ, ਹੁਣ ਤਾਂ ਬਹਾ
ਆ ਤਾਂ ਸਕਦੇ
ਤੇ ਹੁਣ ਤੈਨੂੰ
ਕੇ ਲੈ ਜਾ
ਮੈਂ ਕਿੱਥੇ ਲੈ ਜਾਵਾਂਗੇ ਹੁਣ, ਬੱਸ ਤਾਂ ਖੜੀ ਜਾਊਗੀ।
ਕੱਲੀ ਨੂੰ ਛੱਡਿਆ ਹੁਣ। ਹਾਂ, ਹੁਣ ਕੱਲੀ ਨੂੰ ਛੱਡਿਆ ਹੁਣ ਤੈਨੂੰ ਘਰੇ।
ਮੈਨੂੰ। ਉਹ ਘੰਟੇ ਨੂੰ ਹੋਰ ਸਬਜ਼ੀ ਦੇ ਭਾਅ ਟੁੱਟ ਜਾਣਗੇ, ਮੈਂ ਤਾਂ ਅੱਧੇ ਘੰਟਾ ਲੇਟ ਵੀ ਵਗ ਜੂੰਗੀ।
ਲੈ ਇਹ ਤਾਂ ਹਜੇ ਤਾਂ ਇੱਥੇ ਮੈਨੂੰ ਤਾਂ ਐਂ ਲੱਗਦਾ ਵੀ ਜਿਹੜੀ ਰੇਹੜੀ ਤੋਂ ਇਹ ਸਬਜ਼ੀ ਲੈਂਦੀ ਨੇ, ਉਹਦਾ ਵਿਚਾਰੇ ਦਾ ਕੀ ਬਣਦਾ ਹੋਊਗਾ, ਠੀਕ ਆ? ਉਹਨੂੰ ਪਤਾ ਨਹੀਂ ਕਿੰਨਾ ਰੇਟ ਇਹ ਘਟਾਉਂਦੀ ਹੋਊਗੀ, ਕੀ ਕਰਦੀ ਹੋਊ। ਇਹ ਰੂਲ ਆ, ਮੈਂ ਤੁਹਾਨੂੰ ਦੱਸ ਦੇਣਾ, ਬੀਬੀਆਂ ਨੂੰ ਬੇਨਤੀ ਆ ਭਾਈ ਤੁਸੀਂ ਐਵੇਂ ਨਾ, ਅਸਲ ਦੇ ਵਿੱਚ ਤਾਂ ਪਹਿਲਾਂ ਤਾਂ ਫ੍ਰੀ ਵਾਲਾ ਕੰਮ ਚਾਹੀਦਾ ਹੀ ਨਹੀਂ ਸੀਗਾ, ਠੀਕ ਆ? ਪਹਿਲਾਂ ਹੀ ਬਥੇਰਾ ਬੇੜਾ ਬਹਾਇਆ ਪਿਆ ਫ੍ਰੀ ਵਾਲੇ ਕੰਮ ਨੇ ਸਾਡਾ। ਅਸੀਂ ਕਿਉਂਕਿ ਬੱਸ ਸਾਡਾ ਅਸੀਂ ਬਟਨ ਦੱਬਣ ਤੱਕ ਰਹਿ ਗਏ ਜਦੋਂ ਫ੍ਰੀ ਦਾ ਸਾਨੂੰ ਮਾੜਾ ਜਿਹਾ ਕਹਿ ਦੇਣਾ ਭਲਾ। ਤੁਸੀਂ ਵੇਖਿਆ, ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਵੇ ਭਰਾਵਾ, ਵੇ ਭਰਾਵਾ, ਤੇਰੇ ਢਿੱਡ ਦੁਖਦਾ ਜੇ ਸਾਨੂੰ ਫ੍ਰੀ ਕਰਤਾ।
ਹਾਂ, ਉਹ ਫਰੀ ਤਾਂ ਹੀ ਤਾਂ ਇਹਨਾਂ ਦੇ ਵਿਚਾਰਿਆਂ ਦੇ ਇਹਨਾਂ ਦੀ ਜਾਨ ਤੇ ਬਣੀ ਪਈ ਆ।
ਆ ਇਹਨਾਂ ਦੀ ਕਾਹਦੀ ਜਾਨ?
ਜੇ ਤੁਸੀਂ ਫਰੀ ਕੀਤਾ, ਜੇ ਮੈਂ ਕਹਿੰਦਾ ਇਹਨਾਂ ਨੂੰ ਫਰੀ ਟਿਕਟ ਨਾ ਕੀਤੀਆਂ ਹੁਣ ਉਹਨਾਂ ਦੇ ਸਾਲ ਵਾਧੋਂ ਵੀ ਪੇਕਿਆਂ ਨੂੰ ਨਹੀਂ ਜਾਂਦੀਆਂ ਵੀ ਪੈਸੇ ਲੱਗਣਗੇ। ਹੁਣ ਇਹ ਫਰੀ ਆ, ਚੁੰਨੀ ਰੰਗਾਉਣੀ ਆ ਤਾਂ ਰੋਡਵੇਜ ਦੇ ਮੂਹਰੇ ਹੋ ਜਾਣਗੀਆਂ, ਸਬਜ਼ੀ ਲੈ ਕੇ ਆਉਣੀ ਆ ਤਾਂ ਰੋਡਵੇਜ ਦੇ ਮੂਹਰੇ ਹੋ ਜਾਣਗੀਆਂ, ਮਕਾਨ ਵੀ ਇਹਦੇ ਤੇ ਜਾਂਦੀਆਂ ਰੋਡਵੇਜ ਤੇ ਨਹੀਂ। ਇੱਕ ਟੈਂਪੂ ਕਰਾਉਂਦੀਆਂ ਸੀ, 50-50 ਰੁਪਏ ਪਾਉਂਦੀਆਂ ਸੀ, ਉਹ ਵੀ ਤੁਸੀਂ ਰੋਡਵੇਜ ਤੇ ਜਾਂਦੀਆਂ ਤੁਸੀਂ।
ਤੇ ਫਿਰ ਫ੍ਰੀ ਕੀਤੀਆਂ ਗਈਆਂ, ਇਹਨਾਂ ਨੂੰ ਤਨਖਾਹਾਂ ਕਾਹਦੀਆਂ ਦਿੰਦੀ ਆ ਸਰਕਾਰ?
ਪਰ ਮੈਂ ਤਾਂ ਇਹ ਕਹਿੰਦਾ ਸਰਕਾਰ ਨੂੰ ਵੀ ਤੁਸੀਂ ਜਿਹੜਾ ਡਰਾਈਵਰ ਆ ਉਹ ਵੀ ਕੁੜੀਆਂ ਹੀ ਰੱਖ ਦਿਓ, ਕਨੈਕਟਰ ਇਹਨਾਂ ਲਈ ਵੀ ਕੁੜੀਆਂ ਰੱਖ ਦਿਓ, ਆਪੇ ਬੜਾ ਜੁੰਡ ਮਜੁੰਡੀ ਹੋਈ ਜਾਣ, ਠੀਕ ਆ? ਇਹਨਾਂ ਲਈ ਤਾਂ ਕਾਨੂੰਨ ਤੁਸੀਂ ਵੱਡੇ ਵੱਡੇ ਬਣਾਤੇ ਵੀ ਇਹਨਾਂ ਦੇ। ਅੱਛਾ, ਇਹ ਕਲੇਸ਼ ਇੰਨਾ ਜ਼ਿਆਦਾ ਕਰਦੀਆਂ। ਫਿਰ ਇਹਨਾਂ ਦੇ ਤੁਸੀਂ ਵੇਖ ਲਓ ਬੱਸਾਂ ਦੇ ਮਗਰ ਇਹਨਾਂ ਦੇ ਹੈਲਪਲਾਈਨ ਨੰਬਰ ਲਿਖੇ, ਇਹਨਾਂ ਨੂੰ ਹੈਲਪ ਦੀ ਲੋੜ ਲੱਗਦੀ ਹੈ? ਹੈਲਪ ਦੀ ਤਾਂ ਇਹਨਾਂ ਨੂੰ ਲੋੜ ਆ ਜਿਨ੍ਹਾਂ ਦੇ ਇਹ ਗਲ ਪੈਂਦੀਆਂ। ਦੱਸੋ ਇਹਨਾਂ ਨੂੰ ਕਾਹਦੀ ਹੈਲਪ ਦੀ ਲੋੜ ਆ, ਤੁਸੀਂ ਦੱਸੋ।
ਜਿਹੜੇ ਹਿਸਾਬ ਨਾਲ ਪੱਤਰਕਾਰ ਤੂੰ ਬੋਲਦਾ, ਮੈਨੂੰ ਲੱਗਦਾ ਹੈਲਪ ਦੀ ਲੋੜ ਤੈਨੂੰ ਵੀ ਪੈ ਜਾਂਦੀ।
ਸਾਨੂੰ ਤਾਂ ਪਈ ਖੜੀ ਹੈ, ਜਿਹੜੇ ਹਿਸਾਬ ਨਾਲ ਤੁਹਾਡੇ ਹੱਕ 'ਚ ਕਾਨੂੰਨ ਬਣੀ ਜਾਂਦੇ ਆ। ਬੰਦੇ ਲਈ ਤਾਂ ਦੱਸੋ, ਤੁਸੀਂ ਮੈਨੂੰ ਦੱਸ ਦਿਓ, ਬੰਦਿਆਂ ਦੇ ਕਿਤੇ ਹੈ ਸੁਣਵਾਈ ਮਾੜੀ ਮੋਟੀ? ਤੁਸੀਂ ਮੈਨੂੰ ਗੱਲ ਦੱਸ ਦਿਓ। ਹੁਣ ਜੇ ਇਹਦੀ ਸੁਣਵਾਈ ਸੀ ਤਾਂ ਇਹਨਾਂ ਦੇ ਗਲ ਪੈ ਗਈ, ਨਹੀਂ ਅਗਲੀ ਵਾਸਤੇ ਇਹ ਜਾ ਵੜਦੀ। ਦੱਸੋ ਫਿਰ ਇਹ ਗਲਤ ਤਾਂ ਕੀਤਾ ਤੂੰ?
ਮੈਂ ਕਾਹਨੂੰ ਵਗ ਜਾਂਦੀ ਅਗਲੀ ਬੱਸ ਤੇ? 40 ਰੁਪਏ ਤਾਂ 40 ਰੁਪਏ ਤਾਂ ਮੈਂ ਸਬਜ਼ੀ ਨੂੰ ਲਿਆਈ, ਫਿਰ 40 ਰੁਪਏ ਮੈਂ ਰਿਕਸ਼ੇ ਵਾਲੇ ਨੂੰ ਦਿੰਦੀ ਜਾਂ ਬੱਸ ਵਾਲੇ ਨੂੰ ਦਿੰਦੀ, ਮੈਂ ਕਿੱਥੋਂ ਪੂਰੇ ਕਰਦੀ? ਇਹਨੂੰ ਮੈਂ ਆਖਿਆ ਸੀ ਬਾਪੂ ਪਿੰਡ ਨਹੀਂ ਆਉਂਦੇਗੇ, ਪਿੰਡ ਮਹਿੰਗੀ ਪਤਾ ਕਿੰਨੀ, ਪਿਓ ਦਾ ਪਿਓ ਮੰਗਦੇ ਹੈਗੇ, ਕਿੱਥੋਂ ਮੈਂ ਲੈ ਲਾ ਪਿੰਡੋਂ?
ਪਿੰਡ ਕੋਈ ਭਾਈ ਨਹੀਂ ਆਉਂਦਾ ਸਬਜ਼ੀ ਵਾਲਾ?
ਮੈਂ ਤਾਂ ਇੱਥੋਂ ਸ਼ਹਿਰੋਂ ਹੀ ਲੈ ਕੇ।
ਤੇ ਫਿਰ ਕੋਠੇ ਤੇ ਬੀਜ ਲਾ ਸਬਜ਼ੀ, ਆਪਦੇ ਕੋਠੇ ਤੇ ਮਿੱਟੀ ਪਾ ਕੇ ਬੀਜ ਲਓ ਸਬਜ਼ੀ।
ਉਹ ਅਸੀਂ ਨਾ ਸਾਨੂੰ ਫ੍ਰੀ ਵਾਲੀ ਕਣਕ ਮਿਲਦੀ ਆ, ਠੀਕ ਹੈ, ਫ੍ਰੀ ਆਟਾ ਦਾਲ ਜਿਹੜੀ ਸਾਨੂੰ ਮਿਲਦੀ ਹੈ, ਠੀਕ ਹੈ, ਅਸੀਂ ਪਹਿਲਾਂ ਤਾਂ ਮੁਫਤ ਦੀ ਉਹ ਖਾਂਦੇ ਆ ਨਾ, ਮੁਫਤ ਵਾਲੀ ਵਾਸਤੇ ਹੀ ਮੈਂ ਜਾਂਦੀ ਆ, ਤੇ ਜਿਹੜੇ ਤੋਂ ਮੈਂ ਸਬਜ਼ੀ ਲੈ ਕੇ ਆਉਣੀ ਆ ਉਹ ਤੋਂ ਵੀ ਫ੍ਰੀ 'ਚ ਮੈਂ ਮਿਰਚਾਂ ਤੇ ਧਨੀਆ ਪਵਾ ਕੇ ਲੈ ਕੇ ਆਉਣੀ ਆ।
ਬਸ ਇੱਥੇ ਬੇੜਾ ਬਿਠਾਇਆ ਫਰੀ ਵਾਲੇ ਕੰਮ ਨੇ ਸਾਡਾ ਇਹ ਪੂਰਾ ਕੰਮ ਕਰਕੇ ਰੱਖਿਆ। ਤੁਸੀਂ ਵੇਖਿਆ ਪਿੱਛੇ ਜੇ ਫਰੀ ਵਾਲੇ ਕੰਮ ਨਾ ਬੰਦੇ ਨੂੰ ਫਸਾ ਬਹੁਤ ਦਿੰਦੇ ਹੁੰਦੇ ਆ। ਪਿੱਛੇ ਤੈਨੂੰ ਪਤਾ ਇੱਕ ਉਹ ਜਿਹੜਾ ਬਰਨਾਲੇ ਠੱਗੀ ਮਾਰੀ ਸੀ ਹਸੀਨਾ ਡਾਕੂ ਨੇ, ਕੁੜੀ ਨੇ 7-8 ਕਰੋੜ ਦੀ, ਤੇ ਉਹ ਫਰੀ ਵਾਲੀ ਫਰੂਟੀ ਦੇ ਪਿੱਛੇ ਫਸੀ ਸੀਗੀ। ਉਹੀ ਗੱਲ ਹੋਈ ਆ। ਹੁਣ ਤੂੰ ਤਾਂ ਇੱਥੋਂ ਫਰੀ ਸਮਾਨ ਲੈ ਗਈ, ਇਹਨਾਂ ਦਾ ਗੇੜਾ ਮਿਸ ਹੋ ਗਿਆ। ਗਲਤੀ ਹੈ ਤੇਰੀ ਕਿ ਨਹੀਂ ਇਹ ਦੱਸ?
ਮੇਰੀ ਕਾਹਦੀ ਗਲਤੀ ਹੈ? ਗਲਤੀ ਇਹਨਾਂ ਦੀ ਹੈ, ਇਹਨਾਂ ਨੇ ਚੜਾਇਆ ਹੀ ਨਹੀਂ ਜਦੋਂ ਮੈਨੂੰ ਚੜਾਇਆ ਹੀ ਨਹੀਂ, ਫਿਰ ਮੇਰੀ ਕਾਹਦੀ ਗਲਤੀ ਹੈ? ਮੈਨੂੰ ਐਂ ਦੱਸ।
ਤੁਸੀਂ ਵੇਖਿਆ ਗਲਤੀ ਇਹਦੀ ਆ ਕਿ ਉਹਨਾਂ ਦੀ ਗਲਤੀ ਆ?
ਗਲਤੀ ਇਹਨਾਂ ਦੀ ਹੈ, ਕੰਡਕਟਰ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ ਨਾ।
ਇਹਦੀ ਗਲਤੀ ਆ? ਗਲਤੀ ਨਹੀਂ ਉਹਨਾਂ ਦੀ? ਲੈ ਦੱਸੋ, ਇਹ ਬਜ਼ੁਰਗ ਵੀ ਕਹੀ ਜਾਂਦੇ ਇਹਨਾਂ ਦੀ ਗਲਤੀ ਨੇ।
ਇਹਨਾਂ ਨੂੰ ਕੀ ਪਤਾਗਾ ਇਹਨਾਂ
ਹੋਰ ਤਾਂ ਤੈਨੂੰ ਹੀ ਪਤਾ, ਇਹਨਾਂ ਨੂੰ ਨਹੀਂ ਪਤਾ ਹੈ ਜਿਨ੍ਹਾਂ ਨੇ ਵੇਖਿਆ।
ਨੂੰ ਬੜਾ ਪਤਾ।
ਤੁਸੀਂ ਲੜਦੀ ਵੇਖਿਆ ਅੱਖੀ ਇਹ ਰੌਲਾ ਪਾਉਂਦੀ ਸੀ?
ਹਾਂ ਹਾਂ, ਪੂਰਾ ਰੌਲਾ ਪਾਉਂਦਾ।
ਪਾਇਆ ਰੌਲਾ ਨੇ?
ਹਾਂਜੀ ਹਾਂਜੀ, ਪੂਰਾ ਪਾਇਆ ਜੀ।
ਉਹਨਾਂ ਨੇ ਫਿਰ ਕੀ ਕਿਹਾ ਵਿਚਾਰਿਆਂ ਨੇ?
ਉਹਨਾਂ ਨੇ ਜਾਇਜ਼ ਹੀ ਕਿਹਾ ਜੀ, ਜਿਹੜਾ ਕੋਈ ਬਣਦਾ ਉਹੀ ਕਹੂ।
ਉਹੀ ਗੱਲ ਕਹੀ ਆ ਵੀ ਬੱਸ ਭਰੀ ਵੀ ਸੀਗੀ, ਪੂਰੀ ਫੁੱਲ ਸੀ, 52 ਸੀਟਾਂ ਫੁੱਲ ਸੀ।
ਹਾਂਜੀ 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 ਹਾਂਜੀ, ਪੂਰੀ ਪੂਰੀ ਫੁੱਲ ਸੀ। ਹਾਂਜੀ ਹਾਂਜੀ ਹਾਂਜੀ।
ਲੈ ਤੇ ਫੇਰ ਉਹ ਤਾਂ ਕਹਿੰਦੇ 52 ਸੀਟਾਂ ਫੁੱਲ ਸੀ।
ਤੇ ਮੈਂ ਖੜੀ ਹੋ ਕੇ ਵਗ ਜਾਂਦੀ।
ਉਹ ਜੋ ਰੂਲ ਹੀ ਨਹੀਂ ਰਿਹਾ ਖੜੀ ਆ, ਤੂੰ ਕਹਿੰਦਾ ਜਾ ਵੜਦੀ। ਕੱਲ ਨੂੰ ਤੂੰ ਕਹੇਂਗੀ ਮੈਂ ਜਹਾਜ਼ ਤੇ ਰਾਸ਼ਨ ਕਾਰਡ ਤੇ ਜਾ ਵੜੂੰਗੀ, ਫਿਰ ਤੇਰੇ ਲਈ ਤਾਂ 10 ਸੀਟਾਂ ਬੁੱਕ ਕਰਾਉਣੀਆਂ ਕਿਤੋਂ?
ਜੇ ਮੈਂ ਜਹਾਜ਼ ਵਾਲੀ ਹੁੰਦੀ, ਮੈਂ ਆਧਾਰ ਕਾਰਡ ਵਾਲੀ ਤੇ ਜਾਂਦੀ, ਕਮਲਾ ਹੀ ਹੋ ਗਿਆ।
ਤੁਸੀਂ ਹੁਣ ਇਹਦੀਆਂ ਗੱਲਾਂ ਇਹ ਬਦਲ ਰਹੀ ਆ, ਇਹ ਆਪਦੇ ਗੱਲ ਤੋਂ ਭੱਜ ਰਹੀ ਹੈ। ਪਰ ਇਹ ਗੱਲ ਵੀ ਤੇਰੀ ਗਲਤੀ ਹੈ ਕਿ ਨਹੀਂ ਗਲਤੀ, ਬਸ ਇਹ ਦੱਸ।
ਮੇਰੀ ਕੋਈ ਗਲਤੀ ਨਹੀਂ, ਮੈਨੂੰ ਚੜਾ ਕੇ ਲੈ ਕੇ ਜਾਣ।
ਹੁਣ ਤੈਨੂੰ ਕਿੱਥੇ ਛੱਡ ਕੇ ਆਉਣਾ? ਹੁਣ ਤਾਂ ਬੱਸ ਹੀ ਬੰਦ ਕਰਾਤੀ।
ਹੁਣ ਤਾਂ ਮੈਂ ਪੱਸਰ ਕੇ ਬੈਠੂੰਗੀ, ਸਾਰੀ ਖਾਲੀ ਕਰਾਤੀ ਇਹਨਾਂ ਦੀ।
ਫਿਰ ਐਂ ਕਰ, ਤੂੰ ਇੱਥੇ ਬੈਠੀ ਰਹੇ, ਜਦੋਂ ਇਹ ਕੱਲ ਨੂੰ ਤੁਰੇ ਉਦੋਂ ਹੀ ਤੈਨੂੰ ਲੈ ਜਾਣਗੇ। ਉਹਨਾਂ ਟਾਈਮ ਤੇ ਇਹ ਵੀ ਵਿਚਾਰੇ ਖੜੇ ਆ ਫਿਰ ਇਹ।
ਨਹੀਂ ਖੜਦੇ ਤਾਂ ਨਹੀਂ ਇਹ ਘੰਟੇ ਬਾਅਦ।
ਬਈ ਕੀ ਰੂਲ ਕਰਨਾ ਚਾਹੀਦਾ?
ਘਰ ਵਾਲੇ ਨੂੰ ਕਹਿਦੀ ਰੋਟੀਆਂ 'ਚ ਕਿਸੇ ਹੋਰ ਕੋਲੋਂ ਖਾ ਲੂਗਾ, ਤੈਨੂੰ ਤਾਂ ਫਿਰ ਅਸੀਂ ਬੱਸ 'ਚ ਹੀ ਭਾਵਾਂਗੇ ਹੁਣ ਇਸੇ 'ਚ ਹੀ।
ਵੇ ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਤੇਰੀ ਬਹੁਤ ਜ਼ਬਾਨ ਚੱਲਦੀ ਹੈ ਤੇਰੀ।
ਹਾਂ ਦੱਸ।
ਬਹੁਤ ਚੱਲਦੀ ਹੈਗੀ।
ਜਮਾਨ ਤੇਰੀ ਕਿਹੜਾ ਘੱਟ ਚੱਲਦੀ ਹੈਗੀ, ਕਦੋਂ ਦੀ ਲੱਗੀ ਜਾਂਦੀ, ਘੰਟਾ ਹੋ ਗਿਆ ਲੱਗੀ ਨੂੰ।
ਹਾਂ ਦੇਖ ਦੇਖ ਫਿਰ ਕਰ ਗੱਲ।
ਇਹਨੂੰ ਡਰਾਈਵਰਾ ਚਾਬੀ ਫੜਾ ਦੇ ਤੂੰ ਗੱਡੀ ਦੀ,
ਆਹੋ ਬੱਸ ਹੀ ਤੂੰ ਲੈ ਜਾਣਾ।
ਜਾਂ ਵੀ ਲੈ ਜਾ ਕਿਹੜੀ ਆ ਬੱਸ ਲੈ ਜਾ। ਮੈਂ
ਮੈਂ ਕਹਿੰਦਾ ਵੀ ਇੱਕ ਅੱਧੀ ਬੱਸ ਹੀ ਬੀਬੀਆਂ ਦੇ ਨਾਂ ਕਰਾਉਣ ਵਾਲਾ ਕੰਮ ਹੋਇਆ ਪਿਆ, ਇੰਨਾ ਰੌਲਾ ਪਿਆ ਪਿਆ।
ਬੱਸ ਹੀ ਤੂੰ ਲੈ ਜਾ।
ਤੁਸੀਂ ਮਾੜੀ ਮੋਟੀ ਸ਼ਰਮ ਮੰਨੋ, ਇਹਨਾਂ ਦੀ ਇੱਜ਼ਤ ਕਰੋ। ਵੇਖੋ ਸਿਆਣੀ ਉਮਰ ਦੇ ਆ, ਉਹ ਵਿਚਾਰਾ ਲੱਗਿਆ ਹੋਇਆ, ਠੀਕ ਆ।
ਇੱਜ਼ਤ ਹੀ ਕਰਦੀ ਹੈ, ਮੇਰੇ ਪਿਓ ਦੀ ਉਮਰ ਦਾ, ਮੈਂ ਤਾਂ ਹੀ ਨਹੀਂ ਬੋਲਦੀ ਗੀ, ਨਹੀਂ ਤਾਂ ਇਹਨਾਂ ਨੂੰ ਮੈਂ ਦੱਸ ਦਿੰਦੀ।
ਨਹੀਂ ਦੱਬ ਇਦੋਂ ਹਜੇ ਇਦੋਂ ਉੱਤੇ ਹੋਰ ਹੈ ਲੈਵਲ ਕੋਈ ਬੋਲਣ ਦਾ?
ਲੈਵਲ ਹੈ ਤਾਂ ਮੈਂ ਬੋਲੀ ਨਹੀਂ ਹੈ ਤਾਂ।
ਹਾਂਜੀ
ਸਾਡਾ ਟਾਈਮ ਮਿਸ ਕਰਾਤਾ, ਬਿਸਤਰਾ ਸਾਡੇ ਕੋਲੇ ਨਹੀਂ ਗੇ, ਹੋਟਲ ਹਾਟਲ ਤੇ ਰਾਤ ਕੱਟਾਂਗੇ ਅਸੀਂ ਇੱਥੇ।
ਦੱਸੋ ਫਿਰ ਇਹਨਾਂ ਦੀ ਵੀ ਮਜਬੂਰੀ ਦੇਖੋ ਨਾ ਤੁਸੀਂ।
ਮੇਰੀ ਮਜਬੂਰੀ ਬਾਹਲੀ ਵੱਡੀ ਸੀਗੀ, ਮੇਰੇ ਕੋਲ 40 ਰੁਪਏ ਸਬਜ਼ੀ ਨੂੰ ਸੀਗੇ, ਮੈਂ ਪ੍ਰਾਈਵੇਟ ਤੇ ਨਹੀਂ ਸੀ ਆ ਸਕਦੀ।
ਨਹੀਂ ਪੰਗੇ ਤਾਂ ਐ ਲੈਣੇ ਆ ਰੁਪਈਏ ਜੇਬ 'ਚ 40 ਆ ਹੈ। ਗੱਲਾਂ ਤੂੰ ਸ਼ੇਖ ਚਿੱਲੀ ਵਾਲੀਆਂ ਕਰਦੀ ਆ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਹੁਣ ਤੂੰ ਇਹਨਾਂ ਦਾ ਕੰਮ ਆ ਜਿਹੜਾ ਜਮਾਂ।
ਖਰਾਬ ਕਰਤਾ, ਠੀਕ ਆ। ਰੂਲ ਬਣਾਉਣੇ ਆ, ਸਰਕਾਰ ਨੂੰ ਕਹਿੰਦੇ ਆ ਬਈ ਬਣਾ ਦਿਓ, ਪਰ ਇਹਨਾਂ ਤੋਂ ਜੇ ਬਚਾਅ ਹੁੰਦਾ ਤਾਂ ਡਰਾਈਵਰਾਂ ਕਨੈਕਟਰਾਂ ਦਾ ਕਰ ਦਿਓ, ਨਹੀਂ ਤਾਂ ਬਹੁਤ ਸਾਰੀਆਂ ਵੀਡੀਓ ਤੁਸੀਂ ਵੇਖਦੇ ਹੋ, ਇਹ ਰੌਲਾ ਰੱਪਾ ਪੈਂਦਾ। ਹਜੇ ਤਾਂ ਅੱਜ ਹੀ ਮੈਨੂੰ ਲੱਗਦਾ ਅੱਜ ਹੀ ਰੂਲ ਬਣਾਇਆ।
ਹਾਂ, ਅੱਜ ਹੀ ਬਣਾਏ। ਨਾਲੇ ਪ੍ਰਾਈਵੇਟ ਵਾਲੇ ਤਾਂ ਝਾਕਦੀਆਂ ਹੀ ਨਹੀਂ ਇਹ, ਸਰਕਾਰੀ ਨੂੰ ਵੇਖਦੀਆਂ ਰਹਿੰਦੀਆਂ। ਪ੍ਰਾਈਵੇਟ 10-10 ਬੱਸਾਂ ਲੰਘ ਜਾਂਦੀਆਂ, ਚੜ੍ਹਦੀਆਂ ਹੀ ਨਹੀਂ ਇਹ।
ਤੇਰਾ ਕਾਹਤੋਂ ਢਿੱਡ ਦੁਖਦਾ ਤੇਰਾ? ਤੂੰ ਤਾਂ ਤੇਰੀ ਜੇਬ ਚੋਂ ਦੇਣੀ ਆ।
ਮੇਰਾ ਸਵੇਰ ਦੀ ਰੋਟੀ ਨਹੀਂ ਖਾਧੀ, ਢਿੱਡ ਆਪੇ ਦੁਖਣਾ। ਤੁਹਾਡੇ ਨਾਲ ਮੱਥਾ ਮਾਰ ਮਾਰ ਕੇ ਸਾਡਾ ਦਿਮਾਗ ਖਰਾਬ ਹੋਇਆ।
ਹਾਂ, ਇਹ ਗੱਲ ਹੈਗੀ ਆ ਬਿਲਕੁਲ, ਇਹਨਾਂ ਨਾਲ ਮੱਥਾ ਮਾਰਨ ਵਾਲਾ ਕੰਮ ਹੀ। ਅੱਜ ਹੀ ਰੂਲ ਬਣਾਇਆ ਸੀ, ਅੱਜ ਹੀ ਇਹ ਵੇਖ ਲਓ ਇਹ ਕੰਮ ਹੋ ਗਿਆ, ਠੀਕ ਆ। ਇਕੱਠ ਹੋ ਗਿਆ, ਇਹਨਾਂ ਨੇ ਸਾਰਿਆਂ ਨੇ ਵੇਖਿਆ ਕਿ ਇਹ ਬੀਬੀ ਬਸ ਕੱਲਾ ਰੌਲਾ ਪਾਈ ਜਾਂਦੀ ਏ। ਇਸ ਬੀਬੀ ਦੀ ਕੱਲੀ ਦੀ ਕਹਾਣੀ ਨਹੀਂ, ਬਹੁਤ ਬੀਬੀਆਂ ਇਦਾਂ ਕਰਦੀਆਂ ਸਿਰਫ 10 ਰੁਪਏ ਪਿੱਛੇ, ਠੀਕ ਆ। ਤੇ ਜੇ ਇਹ ਨਾ ਫਰੀ ਹੁੰਦੀਆਂ ਤੇ ਇਹਨਾਂ ਨੇ ਆਉਣਾ ਹੀ ਨਹੀਂ ਸੀਗਾ, ਫੇਰ ਕੰਮ ਹਿਸਾਬ 'ਚ ਰਹਿਣਾ ਸੀ। ਕੰਮ ਉਹ ਫਰੀ ਕਰੇ ਸਰਕਾਰ, ਪੜ੍ਹਾਈ ਫਰੀ ਕਰ ਦਿਓ, ਗਰੀਬ ਦਾ ਬੰਦੇ ਦਾ ਕਿਸੇ ਦਾ ਇਲਾਜ ਫਰੀ ਕਰ ਦਿਓ, ਕੋਈ ਫਾਇਦਾ ਤਾਂ ਹੋਵੇ, ਉਹ ਫਰੀ ਕਰ ਦਿਓ, ਜਵਾਕਾਂ ਦੀ ਪੜ੍ਹਾਈ ਫਰੀ ਕਰ ਦਿਓ, ਕੋਈ ਹੋਰ ਫਰੀ ਕੰਮ ਕਰ ਦਿਓ, ਪਰ ਆਹ ਕੰਮ ਨਾ ਕਰੋ ਜਿਹੜਾ ਇਹ ਮਾੜਾ ਮੋਟਾ ਕਮਾ ਕੇ ਜਾ ਸਕਦੀਆਂ।
ਬਾਈ ਕਬੀਲਦਾਰੀ ਨਾ ਬਹੁਤ ਵੱਡੀ ਆ, ਰੁਪਈਆ ਰੁਪਈਆ ਬਚਾਵਾਂਗੇ ਨਾ ਫੇਰ ਹੀ ਪੈਸੇ ਜੁੜਦੇ ਆ, ਐ ਨਹੀਂ ਜੁੜਦੇਗੇ।
ਠੀਕ ਆ, ਤੂੰ ਰੁਪਈਆ ਰੁਪਈਆ ਬਚਾਉਣਾ, ਠੀਕ ਆ।
ਹਾਂ,
ਇਹਨਾਂ ਨੇ ਵੀ ਵਿਚਾਰੇ ਉਹ ਤਨਖਾਹ ਤੇ ਆਪਦੀ ਤੇ ਲੱਗਿਆ, ਜੇ ਹੁਣ ਇਹ ਟਾਈਮ ਤੇ ਆਪਦੀ ਬੱਸ ਨੂੰ ਆਪਦੇ ਗੇੜੇ ਨੂੰ ਲਿਜਾਂਦੇ, ਅੱਜ ਦੀ ਇਹਨਾਂ ਦੀ ਦਿਹਾੜੀ ਤਾਂ ਕੱਟੀ ਜਾਊ। ਹੁਣ ਫਿਰ ਇਹ ਮਿਸ ਹੋ ਗਿਆ ਕੰਮ, ਕੋਈ ਕਾਰਵਾਈ ਹੋਊਗੀ ਫਿਰ?
ਹਾਂਜੀ, ਕਾਰਵਾਈ ਤਾਂ ਹੋਊਗੀ ਜੀ।
ਫਿਰ ਹੁਣ ਕੋਈ ਹੱਲ ਇਹਦਾ?
ਹਾਲਾ ਤੁਹਾਡੀ ਵੀਡੀਓ ਵਿਖਾ ਦਿਆਂਗੇ ਅਸੀਂ ਤਾਂ, ਫੇਰ ਇਹਦੇ ਤੇ ਕਾਰਵਾਈ ਹੋਊ।
ਫਿਰ ਇਹਦੇ ਤੇ ਕਾਰਵਾਈ ਹੋਊ।
ਮੇਰੇ ਤੇ
ਅੱਛਾ, ਤੂੰ ਪੱਕਾ ਹੈ
ਨਹੀਂ, ਮੈਨੂੰ ਥੋੜਾ ਟਾਈਮ ਹੋ ਗਿਆ, ਬਾਈ ਪੱਕਾ ਹੀ ਡਰਾਈਵਰ ਆਪਣਾ।
ਜੀ?
ਹਾਂਜੀ, ਇਹ ਪੱਕਾ ਗਿਆ, ਇਹਨੂੰ ਬਹੁਤ ਟਾਈਮ ਹੋ ਗਿਆ।
ਤੇ ਫਿਰ ਇਹਨਾਂ ਨੇ ਵੀ ਸੋਚੀ, ਇਹਨਾਂ ਨੇ ਵੀ ਕੋਈ
ਇਹ ਵੀ ਪੱਕਿਆ ਹੀ ਆ, ਇਹ ਐਵੇਂ ਮਾਰਦਾਗਾ ਇਹ ਸਰਕਾਰੀ ਆਈ ਆ ਇਹ।
ਇਹ ਤਾਂ ਐਂ ਕਰਦੀ ਆ ਜਿਵੇਂ ਇਹਦੀ ਅਧਿਕਾਰੀਆਂ 'ਚ ਚੱਲਦੀ ਹੁੰਦੀ ਆ, ਇਹਨੂੰ ਸਾਰਾ ਪਤਾ ਹੁੰਦਾ, ਪਰ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਇਹ ਬੀਬੀਆਂ ਦਾ ਬਹੁਤ ਸਾਰਾ ਧੱਕਾ, ਬਹੁਤ ਸਾਰੀਆਂ ਵੀਡੀਓ ਆਉਂਦੀਆਂ, ਇਹ ਵਿਚਾਰੇ ਇਹ ਬਹੁਤ ਕਰਦੇ ਆ।
ਬੀਬੀਆਂ ਦਾ ਨਹੀਂ, ਬੀਬੀਆਂ ਦਾ ਕਾਹਦਾ ਧੱਕਾ?
ਨਹੀਂ ਨਹੀਂ, ਤੂੰ ਤਾਂ ਬੋਲਦੀ ਨਹੀਂ, ਇਹ ਤਾਂ ਵਿਚਾਰੀ ਸ਼ਰੀਫਣੀ ਆ, ਤੁਹਾਨੂੰ ਪਤਾ ਹੀ ਲੱਗੀ ਜਾਂਦਾ ਹਨਾ ਕਿੱਥੇ ਇਹ ਲੜੀ ਹੋਊਗੀ।
ਮੈਂ ਤਾਂ ਬੋਲਦੀ ਨਹੀਂ।
ਤੁਸੀਂ ਦੇਖ ਲਓ, ਇਹਨਾਂ ਵੀਰਾਂ ਨੇ ਵੀ ਆਪਾਂ ਨੂੰ ਦੱਸਿਆ ਵੀ ਇਹਨਾਂ ਦੀ ਜਿਹੜੀ ਗਲਤੀ ਆ, ਇਹ ਇਹਨਾਂ ਨੇ ਜਿਹੜੇ ਰੂਲ ਇਹ ਜਿਹੜੇ ਬਣਾਏ ਆ, ਇਹ ਗਲਤ ਆ ਸਰਾਸਰ, ਇਹ ਸਾਨੂੰ ਵੇਖਣਾ ਪਊਗਾ। ਤੁਸੀਂ ਵੇਖ ਲਈ ਆ ਕਸੂਰ ਇਹ ਬੀਬੀਆਂ ਦਾ ਨਿਕਲਦਾ, ਕਨੈਕਟਰਾਂ ਦੇ ਗਲ ਪੈਂਦੀਆਂ ਬਿਨਾਂ ਗੱਲ ਤੋਂ, ਸਹੀ ਮੋਬਾਈਲਾਂ ਦੀ ਵੀ ਵਰਤੋਂ ਕਰਦੀਆਂ, ਇਹ ਚੀਜ਼ ਹੈਗੀ ਆ। ਹੁਣ ਡਰਾਈਵਰ ਨੇ ਤਾਂ ਚਲੋ ਲਿਜਾਣਾ ਹੁੰਦਾ, ਪਰ ਮੈਂ ਕਹਿੰਦਾ ਸਰਕਾਰ ਨੂੰ ਵੀ ਜਾਂ ਤਾਂ ਰੂਲ ਜਿਹੜੇ ਤੁਸੀਂ ਬਣਾਉਣੇ ਆ ਇਹਨਾਂ ਨੂੰ ਭਾਈ ਇਹਨਾਂ ਦੇ ਘਰੇ ਚਿੱਠੀਆਂ ਪਹੁੰਚਾ ਦਿਆ ਕਰੋ, ਇੱਕ ਡਾਕੀਏ ਇਹਨਾਂ ਵਾਸਤੇ ਰੱਖੋ, ਬੀਬੀਆਂ ਵਾਸਤੇ, ਜਿਹੜਾ ਇਹਨਾਂ ਦੇ ਚਿੱਠੀਆਂ ਉਹ ਘਰੇ ਲੈ ਕੇ ਜਾਵੇ ਵੀ ਕਿੰਨੀਆਂ ਸਵਾਰੀਆਂ ਕੀਤੀਆਂ, ਕਿੰਨੀਆਂ 52 ਕੀਤੀਆਂ ਜਾਂ ਕੀ ਗੱਲਬਾਤ ਹੋਈ ਆ, ਇਹ ਸਾਰੀ ਗੱਲਬਾਤ ਇੱਥੇ। ਹੁਣ ਬਸ ਕੋਈ ਹੱਲ ਹੋਰ ਇਸ ਗੱਲ ਦਾ?
ਹੱਲ ਹੁਣ ਇਹਨਾਂ ਨੂੰ ਕਹੋ ਮੈਨੂੰ ਚੜਾ ਕੇ ਲੈ ਕੇ ਜਾਣ ਬੱਸ ਤੇ।
ਕਾਹਦੇ ਤੇ ਚੜਾ ਕੇ ਲੈ ਕੇ ਜਾਣਾ ਜੀ?
ਵੇ ਪੱਤਰਕਾਰਾ ਪਰੇ ਹੋ ਮੜਾ ਜਾਂ, ਬੱਸ ਆ ਗਈ ਮੇਰੀ ਸਰਕਾਰੀ ਦਾ।
ਲਓ ਆਹ ਦੇਖ ਲਓ ਬੀਬੀ ਦਾ ਕੰਮ, ਉਹਨੂੰ ਇੱਕ ਰੋਡਵੇਜ ਹੋਰ ਬੱਸ ਆ ਗਈ ਹੈ, ਤੁਹਾਡੇ ਮਗਰ ਟਾਈਮ ਸੀ ਬੱਸ ਦਾ ਉਹਦਾ, ਪਰ ਇਹ ਧੱਕਾ ਹੁੰਦਾ, ਇਹ ਧੱਕਾ ਹੁੰਦਾ, ਨਹੀਂ ਹੋਣਾ ਚਾਹੀਦਾ।
ਸੀਗਾ ਟਾਈਮ ਤਾਂ ਜੀ।
ਤੁਸੀਂ ਵੇਖੋ ਧਿਆਨ ਦੇ ਨਾਲ, ਇਹ ਗੱਲ ਸਾਨੂੰ ਸਮਝਣੀ ਪੈਣੀ ਆ। ਬੀਬੀ ਦਾ ਵਿਚਾਰੀ ਚੜ੍ਹ ਗਈ ਆ ਰੋਡਵੇਜ ਤੇ, ਇੱਕ ਬੱਸ ਰੋਡਵੇਜ ਦੀ ਹੋਰ ਆ ਗਈ, ਇਹਨਾਂ ਦਾ ਟਾਈਮ ਮਿਸ ਹੋ ਗਿਆ। ਹਜੇ ਦਫ਼ਤਰ 'ਚ ਇਹਨਾਂ ਨੂੰ ਝਾੜ ਝਾਂਬੇ ਇਹਨਾਂ ਦੀ ਵਿਚਾਰਿਆਂ ਦੀ ਉਹ ਵੀ ਹੋਣੀ ਆ, ਠੀਕ ਆ। ਇਹ ਗਲਤ ਆ। ਇਹ ਇਸ ਵਾਰ ਫਿਰ Maluka TV ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਸ਼ੇਅਰ ਕਰਿਓ ਵੀਡੀਓ ਨੂੰ ਜਰੂਰ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ, ਧੰਨਵਾਦ।